ਮੈਂ ਮੈਗੇਤਰ ਨੂੰ ਜਗ ਦੇ ਰਿਹਾ ਪੱਲੇ ਵੀ ਪੀਂਦੀ ਹੈ ਉਹ ਥੋੜੀ ਬੇਨਤੀ ਕਰਕੇ ਸਾਨੂੰ ਦੇ ਦੇ ਪਹਿਲੇ ਲਹਿਰੇ ਘੱਗ ਤੋਂ ਕੋਟਰ ਨੂੰ ਜਾਂਦੇ ਆ ਜੀ ਉਹਦੇ ਵਿਚਾਲੇ ਫੁੱਲ ਤੋਂ ਘੱਟੋ ਘੜਾ 1/2 ਕਿਲੋਮੀਟਰ ਤੋਂ ਥੋੜਾ ਹੀ ਘੱਟ ਆ ਇਹ ਲਹਿਰੇ ਦੇ ਵਿੱਚ ਜਿਹੜੀ ਨਹਿਰ ਜਾਂਦੀ ਆ ਉੱਥੇ ਪਾੜ ਪੈ ਚੁੱਕੀ ਹੁਣ ਤਾਂ ਘੱਟੋ ਘੱਟ ਜੀ 10-15 ਫੁੱਟ ਦਾ ਪਾੜ ਪਿਆ ਜੀ ਜੇ ਜਲਦੀ ਇਹ ਤੇ ਗੌਰ ਨਾ ਕੀਤੀ ਗਈ ਜੀ ਇਹ ਵੱਧ ਕੇ ਹੋਰ ਬਹੁਤ ਵੱਡਾ ਪਾੜ ਹੋ ਸਕਦਾ ਜੀ ਪਾੜਲੇ ਛਾੜ ਤੁਸੀਂ ਦੇਖ ਸਕਦੇ ਹੋ ਜੀ ਉਧਰ ਤੋ ਆਪਣਾ ਪਾਣੀ ਆ ਬਹੁਤ ਰਫਤਾਰ ਨਾਲ ਗਾਗਲੀ ਸਾਈਡ ਨੂੰ ਪਾਣੀ ਜਾਣ ਲੱਗ ਰਿਹਾ ਜੀ ਉੱਥੇ ਜੋ ਵੀ ਕੋਈ ਨਕਸ਼ੇ ਜਾਂ ਕੋਈ ਕਿਸੇ ਵੀ ਤਰ੍ਹਾਂ ਦੀ ਕੋਈ ਉੱਥੇ ਨੁਕਸਾਨ ਮਤਲਬ ਹੋ ਸਕਦਾ ਹੈ ਜੀ ਨਹਿਰ ਫੁੱਲ ਪਰਦੀ ਨਹਿਰ ਫੁੱਲ ਜਾ ਰਹੀ ਹੈ ਜੀ ਪਹਿਲਾਂ ਵੀ ਅੱਧਾ ਪੌਣਾ ਘੰਟਾ ਪਹਿਲਾਂ ਹੀ ਮੈਨੂੰ ਫੋਨ ਆਇਆ ਸੀ ਉਦੋਂ ਆਪਣਾ ਮਿੱਤਰ ਜੀ ਉਹ ਨੰਬਰ ਮੰਗ ਰਿਹਾ ਸੀ ਕਹਿੰਦਾ ਵੀ ਜੋ ਪਿੱਛੇ ਕਾਰਪੁੱਲਾ ਯੋ ਵੀ ਪੂਰਾ ਮਤਲਬ ਕਾਰਪੁੱਲ ਦੇ ਨਾਲ ਖਿਸਕ ਕੇ ਪਾਣੀ ਜਾ ਰਿਹਾ ਜੋ ਟ੍ਰੇਨਾਂ ਗੱਡੀ ਬਹੁਤ ਸਲੋ ਜਾ ਰਹੀ ਉੱਥੇ ਪਾਣੀ ਹੱਦ ਤੋਂ ਜ਼ਿਆਦਾ ਨਹਿਰ ਦੇ ਵਿੱਚ ਛੱਡਿਆ ਹੋਇਆ ਜੀ ਨਹਿਰੀ ਵਿਭਾਗ ਦਾ ਕੋਈ ਆਇਆ ਕੋਈ ਉਪ ਹਰ ਤੱਕ ਤਾਂ ਜੀ ਕੋਈ ਇਸ ਤਰ੍ਹਾਂ ਦਾ ਕੋਈ ਦੇਖਿਆ ਨਹੀਂ ਹਲੇ ਬਾਕੀ ਵੀਰ ਕਹਨੇ ਵੀ ਫੋਨ ਕੀਤਾ ਹੋਇਆ ਉਹਨਾਂ ਨੂੰ ਵੀ ਜਦੋਂ ਵੀ ਕੋਈ ਇਹ ਤੇ ਐਕਸ਼ਨ ਹੋਊਗਾ ਫੇਰੇ ਪਤਾ ਲੱਗੂਗੀ ਫਿਲਹਾਲ ਤੱਕ ਕੋਈ ਨਹੀਂ ਹੈ ਜੀ ਜੀ ਨਾਮ ਹੈ ਜੀ ਮੇਰਾ ਨਾਮ ਗੁਰਜੀਤ ਸਿੰਘ ਹੈ ਜੀ ਐਸਓ ਇਰੀਗੇਸ਼ਨ ਖਾਲਪੁਰ ਜੇਕਰ ਜਿਹੜਾ ਇਹ ਪਾਰਕ ਹੈ ਕਿੱਥੇ ਜੇ ਪਿਆ ਹੈ ਹੈਗਾ ਤੇ ਕਿੰਨਾ ਕਬੜਾ ਪਾਰ ਹੈਗਾ ਕਿਸ ਤਰ੍ਹਾਂ ਨੇ ਪ੍ਰਬੰਧ ਕੀਤੇ ਜਾ ਰਹੇ ਹੋ ਉੱਥੇ ਇਹ ਪਾਰ ਜੀ ਲਹਿਰੇ ਤੋਂ ਆਰਾਊਂਡ 2 ਕਿਲੋਮੀਟਰ ਤੋਂ ਡਾਊਨਸਟ੍ਰੀਮ ਹੋਇਆ ਐਂਡ ਕੋਈ ਜ਼ਿਆਦਾ ਨਹੀਂ ਹੈ ਲਗਭਗ 15 ਫੁੱਟ ਦਾ ਪਾਰੜ ਹੈ ਹਲੇ ਅਸੀਂ ਜੇਸੀਪੀ ਮੌਕੇ ਤੇ ਆ ਗਈ ਹੈ ਬੈਗ ਭਰ ਰਹੇ ਹਾਂ ਸਾਨੂੰ ਹੋਪਸ ਹੋ ਗਿਆ ਸੀ ਬਹੁਤ ਛੇਤੀ ਇਹਨੂੰ ਬਲਕ ਕਰਦਾ ਪਾਣੀ ਇਸ ਨਹਿਰ ਦੇ ਵਿੱਚ ਲਗਭਗ ਕੱਲ ਸ਼ਾਮ ਨੂੰ ਆਇਆ ਸੀ ਜੀ ਪਾਣੀ ਇੱਕਦਮ ਜ਼ਿਆਦਾ ਆ ਜਾਣ ਕਰਕੇ ਬੰਦੇ ਇੱਕ ਵਾਰ ਹੋ ਗਿਆ ਅਸੀਂ ਬਰੰਤਨਾਮ ਕਰ ਰਹੇ ਹਾਂ ਸਿਰਫ ਪਾਣੀ ਜਾ ਕਿੱਥੇ ਰਿਹਾ ਹੁਣ ਜਿਹੜਾ ਪਾੜ ਪਿਆ ਇਹਦਾ ਨੁਕਸਾਨ ਕੋਈ ਹੋਇਆ ਹੋਵੇ ਜਾਂ ਨਹੀਂ ਇਹ ਨਹਿਰ ਦੇ ਹੀ ਇਹਦੇ ਨਾਲ ਨਹਿਰ ਦੀ ਜ਼ਮੀਨ ਹੈ ਜਿਹੜੇ ਖਤਾਨ ਨੇ ਉਹਨਾਂ ਵਿੱਚ ਜਾ ਰਿਹਾ ਕੋਈ ਨੁਕਸਾਨ ਹਲੇ ਤੱਕ ਤਾਂ ਕੋਈ ਦਿਖਿਆ ਨਹੀਂ ਇਹਦੇ ਵਿੱਚ ਸਰ ਇਹਨੂੰ ਆਪ ਪਲੱਗਡ ਕਰਨ ਲਈ ਕਿਸ ਤਰ੍ਹਾਂ ਦਾ ਪ੍ਰਬੰਧ ਹੈਗਾ ਬੰਦ ਕਰਨ ਲਈ ਪਲੱਗ ਕਰਨ ਲਈ ਆਪਾਂ ਜਿਹੜੇ ਜੀਸੀਬੀ ਮੌਕੇ ਤੇ ਆ ਰਹੀ ਹੈ ਦੇਖੋ ਤੁਸੀਂ ਚਗਲੀ ਹੋਈ ਹੈ ਬੈਗ ਭਰੀ ਜੰਨੇ ਆ ਮਿੱਟੀ ਦੇ ਥੱਲੇ ਲੱਗ ਪਲੱਗ ਕਰਾਂਗੇ ਜੀ ਇਹਨੂੰ ਛੇਤੀ ਛੇਤੀ ਪਰ ਨਹਿਰ ਦੇ ਕਈ ਹਿੱਸੇ ਐਦਾਂ ਦੇ ਨਹੀਂ ਜਿੱਥੇ ਹਜੇ ਤੱਕ ਉਹ ਗੁਰਿਆ ਨਹੀਂ ਗਿਆ ਜਿਸ ਤਰ੍ਹਾਂ ਜਿੱਥੇ ਆਪਾਂ ਕੜਿਆ ਉਹ ਤੇ ਏਰੀਏ ਦੇ ਉੱਤੇ ਵੀ ਦੇਖੋ ਪਿੱਛੇ ਪਾਰ ਪੈਣ ਵਾਲਾ ਹੈਗਾ ਤਾਂ ਉਹਦੇ ਨਹਿਰ ਕਾਫੀ ਪੁਰਾਣੀ ਹੈ ਜੀ ਇਹ ਆਰਾਊਂਡ 40 ਸਾਲ ਹੈ ਪੁਰਾਣੀ ਤੇ ਇਹਨੂੰ ਨਵੇਂ ਬਣਾ ਨਵੀਂ ਸਾਰੀ ਨਵੀਂ ਹੀ ਬਣੇਗੀ। ਮੇਕਿੰਗ ਵੱਲੋਂ ਇਹ ਤੇ ਇੰਪੋਰਟੈਂਟ ਕਿੱਟੀ ਹੈ ਜੀ। ਹਾਂਜੀ ਹਾਂਜੀ ਪੂਰਾ ਨਵਾਂ ਨਵਾਂ ਪ੍ਰੋਜੈਕਟ ਜਿਹੜਾ ਹੈਗਾ ਇਹ ਦਿੱਤਾ ਗਿਆ ਜੀ। ਨਵੇਂ ਪ੍ਰੋਜੈਕਟ ਨਵੀਂ ਬਣੂਗੀ ਜੀ ਸਾਰੀ ਨਹਿਰਾਂ। ਕੋਈ ਬੇਕੁਰ ਅਮਰਜੈਂਸੀ ਕੋਈ ਹੋਰ ਫਲਾਤਾ ਇਦਾਂ ਦੇ ਪੈਦਾ ਹੁੰਦੇ। ਫਿਰ ਸਾਡੇ ਕੋਲੇ ਜੀ ਮੌਕੇ ਤੇ ਜੀਸੀਬੀ ਤੇ ਬੈਗ ਵਗੈਰਾ ਹੈਗੇ ਨੇ। ਹਾਂਜੀ ਪਹਿਲਾਂ ਵੀ ਚੱਲਦੀ ਆਈ ਹੈ ਹੁਣ ਵੀ ਚੱਲੂਗੀ। ਇਹ ਤਾਂ ਚਲੋ ਹੁਣ ਮਤਲਬ ਕੁਦਰਤ ਹੈ। ਕਿਵਰੀ ਜੜਾਂ ਵਗੈਰਾ ਕਰਦੀ। ਬੰਦ ਕਦੋਂ ਤੱਕ ਹੋ ਸਕਦਾ ਹੈ ਜਾਂ ਕੋਈ ਪਾਣੀ ਦੀ ਲੋੜ ਹੈਗੀ ਹੈ ਨੂੰ ਚੱਲੇ। ਪਾਣੀ ਦੀ ਲੋੜ ਹੈ ਜੀ। ਪਾਣੀ ਦੀ ਲੋੜ ਤਾਂ ਇਹ ਦੇ ਕਰਕੇ ਮਤਲਬ ਇਨੀ ਛੇਤੀ ਅਸੀਂ ਬੰਦ ਤਾਂ ਨਹੀਂ ਕਰ ਨਹੀਂ ਸਕਦੇ ਹਾਂ ਪਰ ਹਾਂ ਪਿੱਛੋਂ ਅਸੀਂ ਰਿਡਕਸ਼ਨ ਲਈ ਹੋਈ ਹੈ ਜਿੰਨੀ ਛੇਤੀ ਰਿਡਕਸ਼ਨ ਆ ਜੂਗੀ ਉਨੀ ਛੇਤੀ ਘਟ ਜੂਗਾ ਜੀ ਸਰ ਜਿਹੜੇ ਨੈਟ ਉੱਤੀ ਹੈਗੇ ਕਿੱਥੇ ਲਿਖੀ ਹੈ ਕਿਸ ਤਰ੍ਹਾਂ ਦਾ ਪ੍ਰਬੰਧ ਕੀਤਾ ਹੈ ਰਵਨ ਇਹ ਜੀ ਜਿਹੜੀ ਆਪਣੀ ਨਹਿਰ ਹੈ ਲਹਿਰੇ ਵਾਲੀ ਇਹਦੇ ਅੱਜ ਪਾਣੀ ਕਾਫੀ ਜ਼ਿਆਦਾ ਹੈ ਤੇ ਇਹ ਲਹਿਰੇ ਤੋਂ ਜਦੋਂ ਆਪਾਂ ਗਾਗੇ ਵੱਲੋਂ ਕੋਟੜੇ ਵੱਲੋਂ ਜਾਂਦੇ ਹਾਂ ਉਹ ਗਾਗੇ ਪਿੰਡ ਵਾਲੀ ਸਾਈਡ ਪਹਿਲਾਂ ਨਹਿਰ ਦੇ ਵਿੱਚ ਖੱਡ ਟੈਪ ਤੇ ਅਸੀਂ ਪਾੜ ਸਾਡੇ ਪਲੇਸ ਪਾਰਟੀ ਪਹੁੰਚ ਗਈ ਸੀ ਤੇ ਹੁਣ ਥੋੜਾ ਪਾੜ ਵੱਡਾ ਪੈ ਗਿਆ ਤੇ ਨਹਿਰੀ ਵਿਭਾਗ ਨੂੰ ਇਨਫਾਰਮ ਕੀਤਾ ਜਾ ਚੁੱਕਾ ਹੈ ਤੇ ਉਹਨਾਂ ਦੀ ਜੀਸੀਬੀ ਆ ਗਈ ਹੈ ਤੇ ਉਹ ਐਫਰਟਸ ਕਰ ਰਹੇ ਨੇਗੇ ਜਲਦੀ ਇਹ ਜਿਹੜਾ ਪਾੜ ਪੈਨ ਪੂਰਾ ਹੋ ਜਾਊਗਾ ਸਰ ਕਿੰਨੇ ਕੁ ਫੁੱਟ ਦਾ ਪਾੜ ਜਿਹੜਾ ਲੱਗ ਰਿਹਾ ਹੈਗਾ ਦੇਖੋ ਹੁਣ ਇਹ ਕਰੀਬ 12-13 ਫੁੱਟ ਦਾ ਪਾੜ ਪੈ ਚੁੱਕਾ ਹੈ